ਤੇ ਇਹ ਆਪਣਾ ਹੈਗਾ ਜੀ ਡਾਈਨਿੰਗ ਹਾਲ, ਤੇ ਦੇਖ ਸਕਦੇ ਹੋ। ਤੇ ਬਾਹਰ ਮੌਸਮ ਬਿਲਕੁਲ ਕੱਲ੍ਹ ਵਾਸਤੇ ਬਿਲਕੁਲ ਸਾਫ਼ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਅੰਮਾ ਡਬਲਮ ਚੋਟੀ ਦਾ ਖੂਬਸੂਰਤ ਨਜ਼ਾਰਾ ਦਿਖ ਰਿਹਾ ਹੈਗਾ। ਤੇ ਕੱਲ੍ਹ ਆਪਾਂ ਚੱਲਾਂਗੇ ਡਿੰਗਬੋਚੇ ਤੋਂ ਲਬੂਚੇ ਤੱਕ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਆਦਾਬ, ਕੀ ਨੇ ਹਾਲ ਚਾਲ? ਅੱਜ ਤਰੀਕ ਹੋ ਚੁੱਕੀ ਹੈ ਜੀ ਸੱਤ ਅਕਤੂਬਰ ਤੇ ਅੱਜ ਆਪਾਂ ਡਿੰਗਬੋਚੇ ਤੋਂ ਲਬੂਚੇ ਜਾ ਰਹੇ ਹਾਂ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਅੱਜ ਬਹੁਤ ਹੀ ਵਧੀਆ ਤੇ ਪੂਰੇ ਆਪਣੇ ਸਾਥੀ ਤਿਆਰ ਬਰ ਤਿਆਰ ਨੇ। ਠੀਕ ਹੋ ਬਾਈ ਅੱਜ?
ਚੜ੍ਹਦੀ ਕਲਾ ਜੀ।
ਫੁੱਲ ਐਨਰਜੀ ਆ, ਚਲੋ ਠੀਕ ਹੋ ਬਾਈ ਜੀ?
ਵਾਹਿਗੁਰੂ ਦੀ ਕਿਰਪਾ।
ਅੱਜ ਤਾਂ ਨਜ਼ਾਰੇ ਆ ਨਾ?
ਪੂਰੇ ਚੜ੍ਹਦੀ ਕਲਾ।
ਅੱਜ ਤਾਂ ਮੌਸਮ ਸਹੀ ਹੈ ਨਾ?
ਰਹਿ ਗਏ ਬਸ, ਲੈ ਲਿਆ ਕੰਮ ਹੁਣ।
ਹਾਂ ਹਾਂ, ਅੱਜ ਤਾਂ ਇੱਕ ਦਿਨ ਦਾ ਰਹਿ ਗਿਆ ਬਸ ਹੁਣ ਤਾਂ। ਤੇ ਧੁੱਪ ਵਧੀਆ ਏ, ਚੱਲਣ ਦਾ ਅੱਜ ਨਜ਼ਾਰਾ ਆਊਗਾ। ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆ ਤੇ ਰੱਬ ਨੇ ਚਾਹਿਆ ਤਾਂ ਕਦੇ ਅੰਮਾ ਡਬਲਮ ਚੋਟੀ ਨੂੰ ਫਤਿਹ ਕਰਾਂਗੇ, ਜਦੋਂ ਥੋੜ੍ਹੇ ਬਹੁਤ ਚੰਗੇ ਪੈਸੇ ਆ ਗਏ। ਤੇ ਹੁਣ ਆਪਾਂ ਡਿੰਗਬੋਚੇ ਤੋਂ ਹੌਲੀ ਹੌਲੀ ਬਾਹਰ ਨਿਕਲ ਰਹੇ ਹਾਂ ਤੇ ਦੇਖੋ ਤੁਸੀਂ ਸਾਰੇ ਦਾ ਸਾਰਾ ਰਸਤਾ ਬਰਫ਼ ਦੇ ਨਾਲ ਭਰਿਆ ਹੋਇਆ ਹੈਗਾ। ਤੇ ਦਿਖਾਉਂਦੇ ਆ ਤੁਹਾਨੂੰ ਹੌਲੀ ਹੌਲੀ ਇੱਧਰ ਨੂੰ ਉੱਪਰ ਨੂੰ ਜਾਂਦੇ ਹੋਏ। ਥੋੜ੍ਹਾ ਜਿਹਾ ਸਲਿੱਪਰੀ ਹੋ ਚੁੱਕਿਆ ਕੰਮ। ਜਿਵੇਂ ਆਪਾਂ ਡਿੰਗਬੋਚੇ ਦੇ ਬਾਹਰਲੀ ਸਾਈਡ ਆਉਂਦੇ ਆ ਤਾਂ ਆਹ ਸਾਈਡ ਲਬੂਚੇ ਵਾਲੀ ਜਾਂਦੀ ਆ ਤੇ ਇੱਧਰ ਚੌਖੁੰਗ, ਆਹ ਚੌਖੁੰਗ ਵਾਲੀ ਸਾਈਡ ਜਾਂਦੀ ਆ ਤੇ ਇਹਦੇ ਪਿਛਲੇ ਪਾਸੇ ਆਈਸਲੈਂਡ ਚੋਟੀ ਆਉਂਦੀ ਆ ਤੇ ਇੱਕ ਜਿਹੜਾ ਤੀਜਾ ਪਾਸ ਆਉਂਦਾ ਤੇ ਉਸ ਵਾਸਤੇ ਇਹ ਰਸਤਾ ਜਾਂਦਾ ਹੈਗਾ। ਤੇ ਇਹ ਨਾਲ ਨਾਲ ਜਾ ਰਿਹਾ ਹੈਗਾ ਹੁਣ। ਦੇਖੋ ਤੁਸੀਂ, ਆਹ ਛੋਟਾ ਜਿਹਾ ਰਸਤਾ, ਹੌਲੀ ਹੌਲੀ ਹੁਣ ਆਪਾਂ ਉੱਪਰ ਨੂੰ ਚੱਲੇ ਆ। ਇਹ ਛੋਟਾ ਜਿਹਾ ਪਿੰਡ ਹੈ ਤੇ ਮੋਟਾ ਮੋਟਾ ਇੱਥੇ ਵੀਹ ਕੁ ਲੌਜ ਬਣੇ ਹੋਏ ਆ। ਵੀਹ ਕੁ ਲੌਜ ਦੇ ਵਿੱਚ ਬਹੁਤ ਹੀ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਹੋਇਆ। ਤੇ ਹੁਣ ਆਪਾਂ ਆਹ ਮਾਊਂਟੇਨ ਦੇ ਨਾਲ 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 ਉਸ ਉੱਪਰ ਜਾਵਾਂਗੇ ਤੇ ਉਸ ਤੋਂ ਬਾਅਦ ਪੂਰੇ ਦਾ ਪੂਰਾ ਰਸਤਾ ਡਾਊਨ ਹੈ। ਤੁਸੀਂ ਦੇਖੋ ਪੂਰੇ ਦਾ ਪੂਰਾ ਡਿੰਗਬੋਚੇ ਪਿੰਡ। ਡਿੰਗਬੋਚੇ ਤੋਂ ਸੌ ਮੀਟਰ ਉੱਪਰ ਆ ਕੇ ਤੇ ਆਹ ਸਪੂਤਾ ਆਉਂਦਾ ਤੇ ਇਹ ਤੋਂ ਬਾਅਦ ਆਪਾਂ ਆਹ ਹੁਣ ਸਿੱਧਾ ਲੰਬਾ ਰੂਟ ਜਾਣਾ ਤੇ ਗਾਂਹ ਜਾ ਕੇ ਸੱਜੇ ਹੱਥ ਘੁੰਮ ਜਾਣਾ। ਲਗਭਗ ਇੱਕ ਘੰਟਾ ਦੋ ਘੰਟੇ ਦੇ ਕਰੀਬ ਪਲੇਨ ਰਸਤੇ ਤੇ ਆਪਾਂ ਚੱਲਾਂਗੇ ਹੁਣ।
ਆਪਾਂ ਨੂੰ ਚੱਲਦਿਆਂ ਹੋਇਆਂ ਨੂੰ ਪੂਰਾ ਇੱਕ ਘੰਟਾ ਹੋ ਗਿਆ ਜੀ। ਤੇ ਉਹ ਥੱਲੇ ਵਾਲੇ ਪਾਸੇ ਫਿਰਚੇ ਪਿੰਡ, ਤੇ ਹੌਲੀ ਹੌਲੀ ਆਪਾਂ ਚੱਲ ਰਹੇ ਹਾਂ ਅੱਗੇ ਨੂੰ। ਤੇ ਬਰਫ਼ ਹੈ, ਥੋੜ੍ਹਾ ਬਹੁਤ ਤੰਗ ਵੀ ਕਰਦੀ ਹੈ, ਤੇ ਜ਼ਿਆਦਾ ਕੱਪੜੇ ਪਾਏ ਹੋਣ ਕਰਕੇ ਗਰਮੀ ਵੀ ਆ ਰਹੀ ਆ, ਤੇ ਪਰ ਊਂ ਠੰਡ ਵਾਲਾ ਮਾਹੌਲ ਜ਼ਿਆਦਾ ਹੋਇਆ ਵਾ। ਤੇ ਹੌਲੀ ਹੌਲੀ ਆਪਾਂ ਗਾਂਹ ਜਾਂਦੇ ਜਾਂਦੇ ਸੱਜੇ ਹੱਥ ਘੁੰਮਾਂਗੇ। ਤੇ ਉਹ ਦੇਖੋ ਥੱਲੇ ਹੈਲੀ ਰੈਸਕਿਊ ਵਾਸਤੇ ਜ਼ਿਆਦਾਤਰ ਖੜ੍ਹੇ ਹੁੰਦੇ ਆ। ਲਗਭਗ ਆਪਾਂ ਨੂੰ ਚੱਲਦਿਆਂ ਨੂੰ ਹੋਇਆਂ ਨੂੰ ਇੱਕ ਘੰਟਾ ਹੋ ਗਿਆ, ਤੇ ਜਿੰਨੇ ਵੀ ਜਿੰਨੀਆਂ ਵੀ ਟੀਮਾਂ ਜਾ ਰਹੀਆਂ, ਸਾਰੀਆਂ ਟੀਮਾਂ ਹੌਲੀ ਹੌਲੀ ਅੱਗੇ ਵਧ ਰਹੀਆਂ। ਤੇ ਇੱਧਰ ਮੌਸਮ ਪੂਰਾ ਫਿਰ ਜਿਵੇਂ ਪਿਛਲੇ ਦੋ ਦਿਨਾਂ ਦੇ ਵਿੱਚ ਖਤਰਨਾਕ ਸੀ, ਉਵੇਂ ਹੋ ਚੁੱਕਿਆ ਹੈਗਾ। ਤੇ ਹੌਲੀ ਹੌਲੀ ਆਪਾਂ ਅੱਗੇ ਵੱਧਦੇ ਹਾਂ। ਰਸਤੇ ਦੇ ਵਿੱਚ ਕੁਝ ਹੱਟ ਬਣੇ ਹੋਏ ਆ, ਤੇ ਇੱਥੇ ਜ਼ਿਆਦਾਤਰ ਜਿਹੜੀਆਂ ਆਹ ਚਾਰ ਦੀਵਾਰੀ ਕੀਤੀ ਹੋਈ ਹੈ ਨਾ, ਇੱਥੇ ਆਪਦੇ ਇਹ ਯਾਕ ਘੋੜੇ ਤੇ ਉਹਨਾਂ ਨੂੰ ਰੱਖ ਲੈਂਦੇ ਆ ਜਦੋਂ ਜ਼ਿਆਦਾ ਮੌਸਮ ਖਰਾਬ ਹੁੰਦਾ ਹੈਗਾ। ਤੇ ਹੌਲੀ ਹੌਲੀ ਆਪਾਂ ਵੱਧਦੇ ਹਾਂ ਅੱਗੇ ਨੂੰ। ਜਿਵੇਂ ਜਿਵੇਂ ਆਪਾਂ ਹਾਈਟ ਵੱਲ ਵੱਧਦੇ ਹਾਂ, ਉਵੇਂ ਉਵੇਂ ਆਕਸੀਜਨ ਦੀ ਕਮੀ ਹੁੰਦੀ ਜਾਂਦੀ ਆ, ਤੇ ਆਪਣੀ ਜਿਹੜੀ ਚਾਲ ਹੈ ਉਹ ਵੀ ਹੌਲੀ ਹੁੰਦੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਹੌਲੀ ਹੌਲੀ ਉਚਾਈ ਦੇ ਵੱਲ ਵਧ ਰਹੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਥੁਕਲਾ, ਤੇ ਆਹ ਪੁਲ ਬਣੀ ਜਾਂਦਾ ਨਵਾਂ, ਪਿਛਲੇ ਸਾਲ ਵੀ ਨਵਾਂ ਪੁਲ ਬਣੀ ਜਾਂਦਾ ਸੀ। ਤੇ ਹੁਣ ਆਪਾਂ ਥੱਲੇ ਵਾਲੇ ਪੁਲ ਕੋਲ ਦੀ ਜਾਵਾਂਗੇ ਲੱਕੜ ਵਾਲੇ ਤੋਂ, ਤੇ ਉੱਥੇ ਆਪਣਾ ਲੰਚ ਬ੍ਰੇਕ ਰਹੂਗਾ। ਤੇ ਜ਼ਿਆਦਾਤਰ ਸਨੋ ਕਰਕੇ ਥੋੜ੍ਹੀ ਜਿਹੀ ਸਪੀਡ ਹੌਲੀ ਹੋ ਰੱਖੀ ਹੈ ਟੀਮ ਦੀ ਤੇ, ਲੇਕਿਨ ਫਿਰ ਵੀ ਸਾਰੇ ਜਾਣੇ ਇੰਜੋਏ ਕਰ ਰਹੇ ਆ। ਥੁਕਲਾ ਵਾਲੀ ਸਾਈਡ ਜਾਣ ਵਾਸਤੇ ਆਹ ਲੱਕੜ ਦਾ ਪੁਲ ਬਣਿਆ ਹੋਇਆ, ਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਲੋਹੇ ਦਾ ਪੁਲ, ਤਾਰਾਂ ਤਾਰਾਂ ਵਾਲਾ ਪੁਲ ਚਾਲੂ ਹੋ ਜਾਊਗਾ। ਤੇ ਆਹ ਦੇਖੋ ਤੁਸੀਂ ਇੱਧਰੋਂ ਲੱਕੜ ਦਾ ਪੁਲ, ਇਹ ਵੀ ਕਾਫੀ ਸਾਲ ਪੁਰਾਣਾ, ਦੋ ਹਜ਼ਾਰ ਵੀਹ ਤੋਂ ਆਪਾਂ ਇਸ ਪੁਲ ਨੂੰ ਦੇਖਦੇ ਆਉਂਦੇ ਆ। ਤੇ ਇੱਧਰ ਪਾਣੀ ਆਹ ਸਾਰੇ ਦਾ ਸਾਰਾ ਪਾਣੀ ਖੁੰਬੂ ਗਲੇਸ਼ੀਅਰ ਤੋਂ ਆਉਂਦਾ।
ਕਿਆ ਬਾਤ ਹੈ ਜੀ। ਤੇ ਇੱਧਰ ਥੋੜਾ ਜਿਹਾ ਪੱਥਰ ਗਿਰ ਰਹੇ ਆ ਹਲਕੇ ਫੁਲਕੇ, ਦੇਖ ਸਕਦੇ ਹੋ ਤੁਸੀਂ, ਹਲਕੇ ਫੁਲਕੇ ਆ। ਸਾਰੇ ਦਾ ਸਾਰਾ ਪਹਾੜ ਥੱਲੇ ਨੂੰ ਆ ਰਿਹਾ, ਟੁੱਟ ਰਿਹਾ ਹੈਗਾ। ਲਓ ਜੀ, ਆਪਾਂ ਪਹੁੰਚ ਗਏ ਥੁਕਲਾ ਤੇ ਇੱਥੇ ਸਾਰਿਆਂ ਜਣਾਂ ਦਾ ਲੰਚ ਪੁਆਇੰਟ ਹੁੰਦਾ ਹੈਗਾ। ਤੇ ਲੰਚ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ। ਤੇ ਸਨੋ ਦਾ ਚੜੇ ਫਿਰਦੇ ਛੋਟੇ ਛੋਟੇ ਪਹਾੜ। ਤੇ ਮਿਲਦੇ ਹੁਣ ਆਪਣੀ ਟੀਮ ਨੂੰ ਅੰਦਰ ਜਾ ਕੇ। ਥੁਕਲਾ ਦੀ ਹਾਈਟ ਹੈ ਚਾਰ ਹਜ਼ਾਰ ਛੇ ਸੌ ਵੀਹ ਮੀਟਰ ਤੇ ਲਗਭਗ ਡਿੰਗਬੋਚੇ ਤੋਂ ਚੱਲਦੇ ਹੋਏ ਇੱਥੇ ਆਉਂਦੀਆਂ ਆਉਂਦੀਆਂ ਸਾਰੀਆਂ ਹੀ ਗੱਡੀਆਂ ਲੋਡ 'ਚ ਹੋ ਜਾਂਦੀਆਂ, ਕਿਉਂਕਿ ਇਸ ਤੋਂ ਬਾਅਦ ਲਬੂਚੇ ਪਾਸ ਆਉਂਦਾ ਸਾਹਮਣੇ। ਤੇ ਉੱਪਰ ਕਬਰਸਤਾਨ ਟਾਈਪ ਬਣਿਆ ਹੋਇਆ ਹੈਗਾ ਇੱਕ, ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਪਰਬਤਾਰੋਹੀ ਜੋ ਘਰਾਂ ਨੂੰ ਨਹੀਂ ਪਹੁੰਚੇ ਆਪਦਿਆਂ ਨੂੰ, ਉਹਨਾਂ ਦੀ ਯਾਦਗਾਰ ਦੇ ਵਿੱਚ ਸਿੰਬਲ ਲਗਾਏ ਹੋਏ ਆ, ਪੱਥਰਾਂ ਦੇ ਨਿਸ਼ਾਨ ਉੱਤੇ ਨੰਬਰ ਪਲੇਟਾਂ ਲਾ ਕੇ ਉਹਨਾਂ ਦੇ ਨਾਮ ਲਿਖੇ ਹੋਏ ਆ ਕਿ ਕਿਹੜੇ ਸਾਲ ਕਿਹੜੀ ਮਾਊਂਟੇਨ ਤੇ ਕਿਹੜਾ ਪਰਬਤਾਰੋਹੀ ਵਾਪਸ ਨਹੀਂ ਆਇਆ ਥੱਲੇ। ਅੱਧਾ ਘੰਟਾ ਰੈਸਟ ਕਰਨ ਤੋਂ ਬਾਅਦ, ਲੰਚ ਕਰਨ ਤੋਂ ਬਾਅਦ ਹੁਣ ਆਪਾਂ ਥੋਕਲਾ ਤੋਂ ਲਬੂਚੇ ਦੇ ਜੋ ਵਿਚਕਾਰ ਪਾਸ ਹੈ ਉਸ ਚੜ੍ਹਾਈ ਨੂੰ ਚੜ੍ਹਨ ਵਾਸਤੇ ਤਿਆਰ ਹੋ ਚੁੱਕੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਇਸ ਚੜ੍ਹਾਈ ਨੂੰ ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਪੂਰਾ ਕੀਤਾ ਜਾਵੇ। ਥੋਕਲਾ ਤੋਂ ਚੱਲਦੇ ਹੋਏ ਆਪਾਂ ਨੂੰ ਲਗਭਗ ਇੱਕ ਘੰਟਾ ਹੋ ਚੁੱਕਿਆ ਜੀ ਤੇ ਪਾਸ ਦੇ ਉੱਪਰ ਸਨੋਫਾਲ ਸ਼ੁਰੂ ਹੋ ਚੁੱਕੀ ਹੈ ਜੀ। ਤੇ ਉਹ ਜਿਹੜਾ ਸਾਹਮਣੇ ਵੱਡਾ ਪੱਥਰ ਦਿਖਦਾ, ਬਸ ਉੱਥੋਂ ਤੱਕ ਆਪਾਂ ਜਾਣਾ। ਮੋਟਾ ਮੋਟਾ ਮਸਾਂ ਤੀਹ ਕੁ ਮਿੰਟ ਮਸਾਂ ਹੀ ਲੱਗਣਗੇ ਹੁਣ। ਦੇਖ ਸਕਦੇ ਹੋ ਤਾਜ਼ੀ ਬਰਫ਼ਬਾਰੀ ਫੇਰ ਸ਼ੁਰੂ ਹੋ ਚੁੱਕੀ ਆ ਤੇ ਪੂਰਾ ਵਾਈਟ ਆਊਟ ਹੋ ਚੁੱਕਿਆ। ਥੁਕਲਾ ਤੋਂ ਚੱਲਦੇ ਹੋਏ ਆਪਾਂ ਇੱਕ ਘੰਟਾ ਤੀਹ ਮਿੰਟਾਂ ਦੇ ਵਿੱਚ ਪਾਸ ਦੇ ਉੱਪਰ ਪਹੁੰਚ ਗਏ ਆ। ਉਹ ਸਾਹਮਣੇ ਦੇਖ ਸਕਦੇ ਹੋ ਫਲੈਗ ਲੱਗੇ ਹੋਏ ਆ ਪਾਸ ਵਾਲੇ। ਤੇ ਠੀਕ ਹੈ, ਬਸ ਹਿੰਮਤ ਜੀ ਮਾਰ ਕੇ ਬੰਦਾ ਤੁਰਿਆ ਆਵੇ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪਾਸ ਪੂਰਾ ਹੋ ਜਾਂਦਾ। ਆ ਤੁਸੀਂ ਦੇਖ ਸਕਦੇ ਹੋ ਪਿੱਛੇ ਕਿਵੇਂ ਹੌਲੀ ਹੌਲੀ ਲੋਕੀ ਹੌਲੀ ਹੌਲੀ ਲੋਕੀ ਦੇਖੋ ਕਿਵੇਂ ਆ ਰਹੇ ਆ। ਕਈ ਵਿਚਾਰੇ ਖੱਚਰਾਂ ਘੋੜਿਆਂ ਦੇ ਵੀ ਆ ਰਹੇ ਆ। ਤੇ ਉਹ ਤੇਰੀ ਨੂੰ ਸਲਿੱਪਰੀ ਹੋ ਗਿਆ ਪੈਰ, ਚਲੋ ਕੋਈ ਨਹੀਂ।
ਤੇ ਜੇ ਤੁਹਾਡੇ ਤੋਂ ਨਹੀਂ ਤੁਰਿਆ ਜਾਂਦਾ ਤਾਂ ਆਹ ਘੋੜਿਆਂ ਵਾਲੇ ਦਸ ਹਜ਼ਾਰ ਰੁਪਇਆ ਨੇਪਾਲੀ ਲੈਂਦੇ ਆ ਪਾਸ ਦੇ ਉੱਪਰ ਤੱਕ ਛੱਡਣ ਵਾਸਤੇ। ਤੇ ਉਸ ਨਾਲੋਂ ਚੰਗਾ ਕਿ ਤੁਹਾਡੀ ਆਪਦੀ ਤਿਆਰੀ ਕੀਤੀ ਹੋਵੇ ਤੇ ਮਿਹਨਤ ਲਾਈ ਹੋਵੇ ਤਾਂ ਤੁਹਾਡੇ ਬਹੁਤ ਹੀ ਖਰਚੇ ਬਚ ਸਕਦੇ ਆ ਟਰੈਕ 'ਚ। ਲਓ ਜੀ, ਹੁਣ ਆਪਾਂ ਪਾਸ ਦੇ ਉੱਪਰ ਪਹੁੰਚ ਚੁੱਕੇ ਹਾਂ ਜੀ। ਇਧਰ ਆਪਣੇ ਦੋ ਅੱਛੇ ਦੋਸਤ मज़ा ले रहे हैं दोनों।
हाँ हाँ, बहुत इंजॉय कर रहा है।
बहुत मज़ा आ रहा है इन दोनों के साथ भी, चलते चलते बातें करते। ਔਰ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਹੁਣ ਪਹੁੰਚੇ ਹਾਂ, ਇਸ ਜਗ੍ਹਾ ਦੀ ਇੱਕ ਖਾਸੀਅਤ ਹੈ, ਜਿੰਨੇ ਵੀ ਪਰਬਤਾਰੋਹੀ ਚੰਗੇ ਚੰਗੇ ਮਾਊਂਟੇਨ ਦੇ ਉੱਪਰ ਜਦੋਂ ਗਏ ਸੀ, ਜੋ ਕਦੇ ਵੀ ਆਪਦੇ ਘਰਾਂ ਨੂੰ ਵਾਪਸ ਨਹੀਂ ਪਹੁੰਚੇ, ਤਾਂ ਉਹਨਾਂ ਦੇ ਨਾਮ ਤੇ ਇੱਥੇ ਯਾਦਗਾਰਾਂ ਬਣਾਈਆਂ ਹੋਈਆਂ। ਤੇ ਵਾਪਸੀ ਦੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੇ ਮਾਊਂਟੇਨਰ ਆ ਕਿ ਜਿਨ੍ਹਾਂ ਬਾਰੇ ਪਤਾ ਲੱਗ ਚੁੱਕਿਆ ਸੀਗਾ ਕਿ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਬਾਰੇ ਇਹ ਛੋਟੇ ਛੋਟੇ ਬੋਰਡ ਬਣਾ ਕੇ ਨਿਸ਼ਾਨ ਲਾਏ ਹੋਏ ਆ। सीख रहा ਤੂੰ ਪੰਜਾਬੀ सीख रहा? ਆ ਦੇਖੋ ਜੀ, ਵਾਰ ਮੈਮੋਰੀਅਲ ਦੇ ਵਿੱਚ ਉੱਨੀ ਸੌ ਚੁਰਾਸੀ ਸਤਾਰਾਂ ਪੰਜ ਦੋ ਹਜ਼ਾਰ ਉੱਨੀ ਵਿਦਆਊਟ ਆਕਸੀਜਨ ਬਾਈ ਜੀ ਆਕਸ- ਉੱਥੇ ਗਏ ਸੀਗੇ ਬਲਜੀਰੀਅਨ। ਕੀ ਬਾਤ ਹੈ ਜੀ। ਸਕਦੇ ਹੋ ਜੀ, ਤੁਸੀਂ ਦੇਖ ਸਕਦੇ ਹੋ ਕੁਝ ਯਾਦਗਾਰਾਂ ਇੱਧਰ ਬਣਾਈਆਂ ਹੋਈਆਂ ਤੇ ਕੁਝ ਸਾਹਮਣੇ ਆ ਗਈਆਂ, ਉਹ ਕਾਫੀ ਅੱਗੇ ਤੱਕ ਹੈ। ਇਹ ਡਿੰਗਬੋਚੇ ਤੋਂ ਲਬੂਚੇ ਦੇ ਵਿਚਕਾਰ ਪਰਬਤਾਰੋਹੀਆਂ ਦਾ ਮੈਮੋਰੀਅਲ ਬਣਿਆ ਹੋਇਆ ਹੈਗਾ ਕਿ ਜੋ ਵੀ ਪਰਬਤਾਰੋਹਣ ਮੈਮੋਰੀਅਲ ਮੈਮੋਰੀਅਲ ਪਾਰ ਕਰਨ ਤੋਂ ਬਾਅਦ ਆਪਾਂ ਆ ਗਏ ਅੱਗੇ ਤੇ ਐਸ ਹੱਥ ਉੱਥੋਂ ਵੀ ਰਸਤਾ ਜਾਂਦਾ ਹੈਗਾ ਗੋਕਿਊ ਲੇਕ ਚੋਲਾ ਪਾਸ ਵਾਸਤੇ, ਯਾਨੀ ਕਿ ਇਸ ਪਹਾੜ ਦੇ ਪਰਲੇ ਪਾਸੇ ਚੋਲਾ ਪਾਸ ਗੋਕਿਊ ਲੇਕ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਬਰਫ਼ ਨਾਲ ਲੱਦੇ ਹੋਏ ਪਹਾੜ। ਕਿਆ ਬਾਤ ਆ ਜੀ, ਬਰਫ਼ ਦੇ ਖੂਬਸੂਰਤ ਨਜ਼ਾਰੇ ਬੱਝੇ ਪਏ ਆ। ਤੇ ਆਹ ਛੋਟੀ ਜਿਹੀ ਲੇਕ ਆ, ਪਹਿਲਾਂ ਹੁੰਦੀ ਸੀਗੀ ਤੇ ਹੁਣ ਇਹ ਬਰਫ਼ ਦੇ ਨਾਲ ਢਕੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਉੱਥੋਂ ਵੀ ਉੱਥੇ ਬੋਰਡ ਲੱਗਿਆ ਹੋਇਆ ਅੱਗੇ ਇੱਕ, ਜਦੋਂ ਆਪਾਂ ਹੁਣ ਥੋੜ੍ਹਾ ਜਿਹਾ ਕੇ ਖੱਬੇ ਹੱਥ ਹੋਵਾਂਗੇ, ਉੱਥੇ ਬੋਰਡ ਲੱਗਿਆ ਹੋਇਆ ਗੋਕਿਊ ਲੇਕ ਚੋਲਾ ਪਾਸ ਵਾਸਤੇ। ਜਿਹੜਾ ਪ੍ਰੋਪਰ ਰਸਤਾ ਸ਼ੁਰੂ ਹੁੰਦਾ ਗੋਕਿਊ ਲੇਕ ਚੋਲਾ ਪਾਸ ਵਾਸਤੇ, ਜਦੋਂ ਆਪਾਂ ਲਬੂਚੇ ਤੋਂ ਵਾਪਸ ਆਉਣੇ ਆ ਤਾਂ ਆਹ ਬੋਰਡ ਲੱਗਿਆ ਹੋਇਆ ਹੈਗਾ। ਇੱਥੋਂ ਆਪਾਂ ਸੱਜੇ ਹੱਥ ਹੋ ਜਾਂਗੇ ਤੇ ਆਹ ਬੋਰਡ ਤੋਂ ਸੱਜੇ ਹੱਥ ਐ ਇਦਾਂ ਜਾ ਜਾ ਕੇ ਪੂਰਾ ਨਦੀ ਦੇ ਦੂਸਰੀ ਸਾਈਡ ਗੋਕਿਊ ਲੇਕ ਚੋਲਾ ਪਾਸ ਤੇ ਆਹਾ ਡਿੰਗਬੋਚੇ ਫਿਰਚੇ ਲੋਕਲਾ ਵਾਲੀ ਸਾਈਡ ਰੋਡ ਨਿਕਲ ਜਾਂਦਾ ਹੈਗਾ। ਆਹ ਬੋਰਡ ਦੇ ਉੱਪਰ ਲਿਖਿਆ ਵੀ ਹੋਊਗਾ, ਦੇਖਦੇ ਹਾਂ ਆਪਾਂ ਕੀ ਲਿਖਿਆ ਹੋਇਆ ਕਿ ਨਹੀਂ ਲਿਖਿਆ।
ਆ ਲਿਖਿਆ ਹੋਇਆ ਹੈਗਾ ਗੋਕਿਊ ਲੇਕ ਚੋਲਾ ਪਾਸ। ਇਹ ਜਿਹੜਾ ਨਾਲਾ ਜਾਂਦਾ ਪਾਣੀ ਦਾ, ਉਹਦੇ ਸੱਜੇ ਹੱਥ ਗੋਕਿਊ ਲੇਕ ਚੋਲਾ ਪਾਸ ਵਾਸਤੇ ਰਸਤਾ ਜਾ ਰਿਹਾ ਹੈ। ਉਹ ਜਿਹੜੀਆਂ ਸਾਹਮਣੇ ਚੋਟੀਆਂ ਦੇਖ ਰਹੇ ਆ, ਉਹ ਲਬੂਚੇ ਪੀਕ ਹੈ। ਤੇ ਆ ਆਪਣੇ ਸਾਹਮਣੇ ਆ ਗਿਆ ਲਬੂਚੇ ਪਿੰਡ। ਤੇ ਜਿਹੜੀ ਸਾਹਮਣੇ ਬੱਦਲਾਂ ਦੇ ਵਿੱਚ ਮਾਊਂਟੇਨ ਦਿਖ ਰਹੀ ਆ, ਉਹ ਮਾਊਂਟ ਪਮੋਰੀ ਆ। ਤੇ ਜਿਹੜੇ ਆਹ ਬੱਦਲ ਹੈ, ਇਹਨਾਂ ਦੇ ਪਿਛਲੇ ਪਾਸੇ ਐਵਰੈਸਟ ਹੈ। ਤੇ ਜਦੋਂ ਕੱਲ੍ਹ ਨੂੰ ਮੌਸਮ ਸਾਫ਼ ਹੋਇਆ ਤਾਂ ਤੁਹਾਨੂੰ ਖੂਬਸੂਰਤ ਨਜ਼ਾਰੇ ਦਿਖਾਵਾਂਗੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਲਬੂਚੇ ਪਿੰਡ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਲਬੂਚੇ ਪਿੰਡ। ਤੇ ਇੱਥੋਂ ਗੋਰਖਸ਼ੇਪ ਚਾਰ ਪੁਆਇੰਟ ਪੰਜ ਤੇ Everest Base Camp ਛੇ ਕਿਲੋਮੀਟਰ ਹੈ। ਤੇ ਇਹਨਾਂ ਨੇ ਲਿਖਿਆ ਜੋ ਵੀ ਇਹਨਾਂ ਦਾ ਫਿਕਸ ਪ੍ਰਾਈਜ਼ ਹੋਊਗਾ, ਉਹੀ ਇਹ ਲਿਆ ਜਾਊਗਾ। ਤੇ ਲਗਭਗ ਆਪਾਂ ਹੁਣ ਚਾਰ ਹਜ਼ਾਰ ਨੌ ਸੌ ਮੀਟਰ ਦੇ ਨੇੜੇ ਪਹੁੰਚ ਚੁੱਕੇ ਹਾਂ ਜੀ। Welcome to Lobuche. Lobuche ਦੇ ਵਿੱਚ ਵੀ ਮੋਟੇ-ਮੋਟੇ ਸੱਤ ਤੋਂ ਅੱਠ ਲੌਜ ਬਣੇ ਹੋਏ ਆ ਤੇ ਕੋਈ ਜ਼ਿਆਦਾ ਹੈ ਨਹੀਂ ਇੱਥੇ ਜ਼ਿਆਦਾ ਲੌਜ, ਕਿਉਂਕਿ ਜਿੰਨੇ ਵੀ ਲੋਕ ਆਉਂਦੇ ਆ, ਲਗਭਗ ਉਹਨਾਂ ਦੇ ਵਿੱਚੋਂ ਪੰਜਾਹ ਸੱਠ ਪਰਸੈਂਟ ਲੋਕ ਅੱਗੇ ਨੂੰ ਆਉਂਦੇ ਆ ਤੇ ਬਾਕੀ ਲੋਕ ਡਿੰਗਬੋਚੇ ਤੋਂ ਵਾਪਸ ਚਲੇ ਜਾਂਦੇ ਆ, ਕਿਉਂਕਿ ਐਲਟੀਟਿਊਡ ਸਿਕਨੈਸ ਹੋ ਜਾਂਦੀ ਆ। ਤੇ ਪਰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨਵੇਂ ਸਟੇ ਤਿਆਰ ਹੋ ਰਹੇ ਆ। ਤੇ ਇੱਥੇ ਇੱਕ ਬੋਰਡ ਲੱਗਿਆ ਹੋਇਆ ਹੈਗਾ ਵਰਲਡ ਹਾਈਐਸਟ ਬੇਕਰੀ ਦਾ। ਤੇ ਸ਼ੇ ਪਿਛਲੇ ਸਾਲ ਤਾਂ ਸ਼ਾਇਦ ਬੰਦ ਸੀ, ਐਤਕੀ ਦੇਖਦੇ ਆ ਕਿ ਖੁੱਲੀ ਆ ਕਿ ਨਹੀਂ। ਦਾਈ, ਸ਼ੇਰਪਾ ਲੌਜ ਉੱਪਰ ਹੈ ਨਾ? ਪਿਛਲੇ ਸਾਲ ਆਪਾਂ ਹੋਟਲ ਮਦਰ ਅਰਥ ਦੇ ਰੁਕੇ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਹੋਟਲ ਸ਼ੇਰਪਾ ਲੌਜ ਦੇ ਵਿੱਚ ਆਪਾਂ ਜਾ ਰਹੇ ਹਾਂ, ਸਾਹਮਣੇ ਦਿਖ ਰਿਹਾ ਹੈਗਾ। ਤੇ ਮੌਸਮ ਲਗਭਗ ਥੋੜਾ ਬਹੁਤ ਸਾਫ਼ ਹੋ ਰਿਹਾ ਹੈਗਾ ਤੇ ਸਾਹਮਣੇ ਦੇ ਵਿਊ ਵੀ ਸ਼ਾਨਦਾਰ ਨਜ਼ਾਰੇ ਦੇਖਣ ਨੂੰ ਮਿਲ ਰਹੇ ਆਪਾਂ ਨੂੰ। ਹੋਟਲ ਮਦਰ ਲੌਜ ਤੇ ਉਹਦੀ ਬੈਕ ਸਾਈਡ ਨਾਲ ਹੀ ਦਾ ਸ਼ੇਰਪਾ ਲੌਜ। ਲਓ ਜੀ, ਆਪਣੇ ਹੋਟਲ 'ਚ ਪਹੁੰਚ ਚੁੱਕੇ ਹਾਂ। ਚਾਰ ਹਜ਼ਾਰ ਨੌ ਸੌ ਦੋ ਦਸ ਮੀਟਰ ਦੀ ਹਾਈਟ, ਸ਼ੇਰਪਾ ਲੌਜ ਲਬੂਚੇ।
ਸ਼ੇਰਪਾ ਲੌਜ ਦੇ ਅੰਦਰ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਣਨ ਨੂੰ ਬੈਠ ਅਹ ਬਣਿਆ ਹੋਇਆ ਬੈਠਣ ਵਾਸਤੇ। ਤੇ ਅੱਜ ਆਪਣਾ ਰਾਤ ਦਾ ਟਿਕਾਣਾ ਇੱਥੇ ਹੀ ਆ, ਡਿਨਰ ਕਰਾਂਗੇ ਇੱਥੇ। ਤੇ ਆ ਭੱਠੀ ਲੱਗੀ ਹੋਈ ਆ ਤੇ ਫਿਰ ਪੂਰੇ ਰੂਮ ਡਾਈਨਿੰਗ ਹਾਲ ਨੂੰ ਗਰਮ ਕਰ ਦਿੰਦੀ ਆ।
ਬੋਲੋ ਯਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Okay, done, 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 guys.